ਦੇ ਮੈਦਾਨ ਵਿੱਚ, ਸੰਘਰਸ਼ ਦੇ ਪਿੜ ਵਿੱਚ ਅਲੱਗ-ਅਲੱਗ ਬਿਜਲੀ ਕਾਮਿਆਂ ਦੀਆਂ ਜਥੇਬੰਦੀਆਂ ਤੇ ਹੋਰ ਵੱਖ-ਵੱਖ ਜਮਹੂਰੀਅਤ ਪਸੰਦ ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਥੇਬੰਦੀਆਂ ਦੇ ਸਾਰੇ ਆਗੂ, ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨੋ, ਵਰਕਰ ਸਾਹਿਬਾਨੋ, ਜਿਵੇਂ ਕਿ ਸਾਨੂੰ ਪਤਾ ਹੈ ਕਿ ਇਹ ਸਰਕਾਰਾਂ, ਇਹ ਰਾਜ ਕਰਦੀਆਂ ਸ਼੍ਰੇਣੀਆਂ ਲਗਾਤਾਰ ਉਹਨਾਂ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਸਾਡੇ ਹੱਕ ਵੇਚ ਰਹੀਆਂ। ਇਹ ਕੋਈ ਅੱਜ ਤੋਂ ਨਹੀਂ ਹੋ ਰਿਹਾ। ਇਹ ਇਸ ਭਾਰਤ ਦੇ ਵਿੱਚ ਜਦੋਂ ਤੋਂ ਇੱਕ ਰਾਜ ਕਰਦੀ ਸ਼੍ਰੇਣੀ ਸਾਡੇ ਲੋਕਾਂ ਦੇ ਹੱਕਾਂ ਦਾ ਨਾਂ ਲੈ ਕੇ, ਸਾਡੇ ਹੱਕਾਂ ਦੀ ਗੱਲ ਕਰਨ ਦਾ ਵੋਟਾਂ ਤੋਂ ਪਹਿਲਾਂ ਵਾਅਦਾ ਕਰਕੇ ਤੇ ਸੱਤਾ ਦੇ ਵਿੱਚ ਆਉਂਦੇ ਸਾਰ ਹੀ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਕਾਂ ਦੇ ਵਿੱਚ ਸਾਡੇ ਹੱਕ ਵੇਚਣੇ ਸ਼ੁਰੂ ਕਰ ਦਿੰਦੀਆਂ। ਇਹ ਉਦੋਂ ਤੋਂ ਹੀ ਹੋ ਰਿਹਾ ਹੈ ਜਦੋਂ ਤੋਂ ਸਾਨੂੰ ਛੋਟੇ-ਛੋਟੇ ਵਾਅਦੇ ਕਰਕੇ ਗੁੰਮਰਾਹ ਕੀਤਾ ਜਾਂਦਾ ਹੈ, ਲਗਾਤਾਰ ਸਾਡੇ ਹੱਕਾਂ ਨੂੰ ਵੇਚਿਆ ਜਾਂਦਾ ਹੈ। ਤੇ ਮੁਲਾਜ਼ਮਾਂ ਦੇ ਵਿੱਚ ਜੇ ਅੱਜ ਮੈਂ ਗੱਲ ਕਰਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਜੇ ਮੁਲਾਜ਼ਮਾਂ ਦੇ ਵਿੱਚ ਕੋਈ ਸਭ ਤੋਂ ਵੱਡੀ ਜਥੇਬੰਦੀ, ਜੇ ਕੋਈ ਮੁਲਾਜ਼ਮਾਂ ਦੇ ਹੱਕ ਵਿੱਚ ਸਭ ਤੋਂ ਵੱਧ ਲੜਨ ਵਾਲੀ ਕੋਈ ਜਥੇਬੰਦੀ ਖੜ੍ਹੀ ਹੋਈ ਹੈ ਤਾਂ ਸਭ ਤੋਂ ਪਹਿਲਾਂ ਬਿਜਲੀ ਬੋਰਡ ਨੇ ਖੜ੍ਹੀ ਕੀਤੀ ਹੈ। ਪੰਜਾਬ ਭਰ ਦੇ ਵਿੱਚ ਸਾਰਿਆਂ ਤੋਂ ਵੱਡੀਆਂ ਜੇ ਜਥੇਬੰਦੀਆਂ ਤਾਂ ਉਹ ਬਿਜਲੀ ਬੋਰਡ ਨੇ ਖੜ੍ਹੀਆਂ ਕੀਤੀਆਂ। ਹੋਰ ਮੁਲਾਜ਼ਮ ਤਬਕਿਆਂ ਨੂੰ ਜੇ ਲੜਨਾ ਸਿਖਾਇਆ ਤਾਂ ਬਿਜਲੀ ਮੁਲਾਜ਼ਮਾਂ ਨੇ ਲੜਨਾ ਸਿਖਾਇਆ। ਜਿਹੜਾ ਇਹ ਨਾਅਰਾ ਹੈ ਕਿ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਇਹ ਨਾਅਰਾ ਜੇ ਹੋਂਦ ਚ ਲੈ ਕੇ ਆਏ ਆ ਤਾਂ ਬਿਜਲੀ ਮੁਲਾਜ਼ਮ ਲੈ ਕੇ ਆਏ ਆ। ਤਾਂ ਸਾਥੀਓ, ਕਿਸਾਨ ਜਥੇਬੰਦੀਆਂ ਬੜੇ ਚਿਰ ਤੋਂ ਇਹਨਾਂ ਰਾਜ ਕਰਦੇ ਘਰਾਣਿਆਂ ਨਾਲ, ਸ਼੍ਰੇਣੀਆਂ ਨਾਲ ਲੜਦੀਆਂ ਆ ਰਹੀਆਂ। ਬੇਸ਼ੱਕ ਕਿਸਾਨ ਅੰਦੋਲਨ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਬਹੁਤ ਘੱਟ ਗਿਣਤੀ ਦੇ ਵਿੱਚ ਸੀ, ਪਰ ਜਿਵੇਂ ਹੀ ਤਿੰਨ ਕਾਲੇ ਕਾਨੂੰਨ ਆਏ ਆ ਤਾਂ ਕਿਸਾਨ ਜਥੇਬੰਦੀਆਂ ਨੇ ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ ਨੂੰ ਲੜਨਾ ਸਿਖਾਇਆ, ਅਗਵਾਈ ਕੀਤੀ ਤੇ ਮੋਦੀ ਵਰਗੇ ਜ਼ਾਲਮ ਨੂੰ ਝੁਕਾ ਕੇ ਉੱਥੇ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ। ਤਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਇਸ ਚੀਜ਼ ਨੂੰ ਜ਼ਰੂਰਤ ਸਮਝਿਆ ਕਿ ਅਸੀਂ ਇਕੱਠੇ ਹੋਈਏ, ਅਸੀਂ ਇਹਨਾਂ ਜਥੇਬੰਦੀਆਂ ਨਾਲ ਖੜੀਏ, ਤਾਂ ਇਹ ਜਥੇਬੰਦੀਆਂ ਇੱਕ ਵੱਡੀ ਤਾਕਤ ਬਣ ਗਈਆਂ, ਜਿਹਨੂੰ ਅੱਜ ਕੱਲ੍ਹ ਭਗਵੰਤ ਮਾਨ ਇੱਕ ਡਰ ਦੇ ਤੌਰ ਤੇ ਕਹਿੰਦਾ ਹੈ ਕਿ ਇਹ ਜਥੇਬੰਦੀਆਂ ਜਿਹੜੀ ਇੱਕ ਪੈਰਲਲ ਸਰਕਾਰ ਚਲਾਉਂਦੀਆਂ, ਤਾਂ ਵੀਰੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਥੇਬੰਦੀਆਂ ਦੀ ਇੱਕ ਪੈਰਲਲ ਸਰਕਾਰ ਚੱਲਦੀ ਹੈ। ਇਹ ਜਥੇਬੰਦੀਆਂ ਕੱਲੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨਹੀਂ ਹੈ, ਇਹ ਜਥੇਬੰਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ। ਤੇ ਇਹ ਰਾਜ ਕਰਦੀਆਂ ਸ਼੍ਰੇਣੀਆਂ ਨੂੰ ਅਸੀਂ ਓਨਾ ਚਿਰ ਨਹੀਂ ਢਾਹ ਸਕਦੇ ਜਿੰਨਾ ਚਿਰ ਇਸ ਦੇਸ਼ ਦਾ ਮਜ਼ਦੂਰ, ਮੁਲਾਜ਼ਮ ਤੇ ਕਿਸਾਨ ਇਕੱਠਾ ਨਹੀਂ ਹੋ ਜਾਂਦਾ, ਕਿਉਂਕਿ ਲਗਾਤਾਰ ਆਪਣੇ ਰਾਜ ਦੀ ਖਾਤਰ, ਆਪਣੀ ਕੁਰਸੀ ਦੀ ਖਾਤਰ ਸਾਡੇ ਹੱਕਾਂ ਨੂੰ ਇਹ ਕਾਰਪੋਰੇਟਾਂ ਨੂੰ ਵੇਚ ਰਹੇ ਆ। ਸਾਨੂੰ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਇਹਨਾਂ ਸਰਕਾਰਾਂ ਨੂੰ ਨੱਥ ਨਹੀਂ ਪੈ ਸਕਦੀ, ਇਹ ਆਪਣੇ ਜ਼ੁਲਮ ਤੋਂ ਪਿੱਛੇ ਨਹੀਂ ਹਟ ਸਕਦੇ। ਰਹੀ ਗੱਲ ਬਿਜਲੀ ਬਿੱਲਾਂ ਦੀ, ਬਿਜਲੀ ਬਿੱਲ 2020 ਦੇ ਖਿਲਾਫ ਕਿਸਾਨ ਯੂਨੀਅਨਾਂ ਡਟ ਕੇ ਖੜੀਆਂ, ਉਹਦਾ ਵਿਰੋਧ ਕੀਤਾ ਤਾਂ ਉਹਨੂੰ ਲਾਗੂ ਹੋਣ ਤੋਂ ਰੋਕਿਆ। ਹੁਣ ਲਗਾਤਾਰ ਭਾਖੜਾ ਮੈਨੇਜਮੈਂਟ ਐਕਟ ਦੇ ਵਿੱਚ ਲਗਾਤਾਰ ਉਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਹਦੇ ਚੋਂ ਪੰਜਾਬ ਦੇ ਹੱਕਾਂ ਨੂੰ ਖੋਹਿਆ ਗਿਆ, ਪੰਜਾਬ ਦੀ ਹੋਂਦ ਨੂੰ ਖਤਮ ਕੀਤਾ ਗਿਆ। ਲਗਾਤਾਰ ਜਥੇਬੰਦੀਆਂ, ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮੰਗ ਹੈ, ਉਹਦੇ ਵਿੱਚ ਲਗਾਤਾਰ ਇਹ ਦੋ ਵੱਡੀਆਂ ਮੰਗਾਂ ਸ਼ਾਮਲ ਕੀਤੀਆਂ ਗਈਆਂ, ਕਿਉਂਕਿ ਮੁਲਾਜ਼ਮ ਵੀਰੋ, ਕਦੇ ਵੀ ਮਜ਼ਦੂਰ, ਕਿਸਾਨ ਤੇ ਮੁਲਾਜ਼ਮਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਜਿਹੜੇ ਮੁਲਾਜ਼ਮ ਹੈ, ਇਹ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਆ, ਸਾਡੇ ਭਰਾ ਆ, ਸਾਡੇ ਚਾਚੇ ਤਾਏ ਆ। ਅਸੀਂ ਇੱਕ ਦੂਜੇ ਨੂੰ ਕਦੇ ਕਿਸੇ ਤੋਂ ਵੱਖ ਨਹੀਂ ਕਰ ਸਕਦੇ। ਰਹੀ ਗੱਲ ਪ੍ਰਧਾਨ ਜੀ ਦੱਸ ਕੇ ਗਏ ਆ ਗਦਾਰੀਆਂ ਦੀ, ਤਾਂ ਵੀਰੋ, ਇਹਨਾਂ ਗਦਾਰੀਆਂ ਗਦੂਰੀਆਂ, ਇਹਨਾਂ ਜਿਹੜੇ ਛੋਟੀਆਂ ਜ਼ਮੀਰਾਂ ਦੇ ਲੋਕ ਹੈ, ਉਹ ਵਿਕਣ ਤੇ ਬਹੁਤਾ ਟਾਈਮ ਨਹੀਂ ਲਾਉਂਦੇ ਹੁੰਦੇ। ਮਰੀਆਂ ਜ਼ਮੀਰਾਂ ਨੇ, ਵਿਕਣ ਵਾਲੀਆਂ ਜ਼ਮੀਰਾਂ ਨੇ ਭਗਤ ਸਿੰਘ ਹਰਿਆਂ ਨੂੰ ਫਾਂਸੀ ਚੜਵਾ ਦਿੱਤਾ। ਮਰਨ ਵਾਲੀਆਂ ਜ਼ਮੀਰਾਂ ਨੇ, ਐਸੇ ਗਦਾਰਾਂ ਨੇ ਸਾਡੇ ਦੇਸ਼ ਦਾ ਸ਼ੁਰੂ ਤੋਂ ਬੇੜਾ ਗਰਕ ਕੀਤਾ। ਸਾਡਾ ਸੋਨੇ ਦੀ ਚਿੜੀ ਕਿਹਾ ਜਾਣ ਵਾਲਾ ਪੰਜਾਬ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜੇ ਖਤਮ ਹੋਇਆ ਤਾਂ ਗਦਾਰਾਂ ਦੀ ਵਜ੍ਹਾ ਕਰਕੇ ਹੋਇਆ। ਇਸ ਕਰਕੇ ਸਾਨੂੰ ਕੋਈ ਬਾਹਲਾ ਘਬਰਾਉਣ ਦੀ ਲੋੜ ਨਹੀਂ। ਰਹੀ ਗੱਲ ਜਿੱਤਣ ਦੀ, ਜੇ ਤੁਸੀਂ 3 ਦਿਨ ਦਾ ਸੰਘਰਸ਼ ਲੜਿਆ ਤਾਂ ਤੁਸੀਂ ਉਹਨੂੰ ਆਪਣੀ ਜਿੱਤ ਸਮਝੋ, ਕਿਉਂਕਿ ਜਦੋਂ ਕੋਈ ਮਕਾਨ ਬਣਾਉਣੇ ਆ ਤਾਂ ਨੀਹਾਂ ਤੋਂ ਸ਼ੁਰੂ ਹੁੰਦਾ, ਇੱਕੋ ਦਮ ਛੱਤਾਂ ਨਹੀਂ ਪੈ ਜਾਂਦੀਆਂ। ਤਾਂ ਸਾਡੀ ਨੀਂਹ ਮਜ਼ਬੂਤ ਕਰੋ, ਤੁਸੀਂ ਆਪਣੀ ਨੀਂਹ ਮਜ਼ਬੂਤ ਕਰੋਗੇ ਤਾਂ ਉਹਦਾ ਰਿਜ਼ਲਟ ਵੀ ਚੰਗਾ ਆਵੇਗਾ। ਇਹ ਕੋਈ ਘਬਰਾਉਣ ਦੀ ਗੱਲ ਨਹੀਂ ਹੁੰਦੀ। ਜੇ ਕਿਸੇ ਸਾਥੀ ਮੁਲਾਜ਼ਮ ਤੇ ਪਰਚਾ ਹੁੰਦਾ ਤਾਂ ਜਿਹੜੇ ਲੋਕ ਲੜਦੇ ਆ, ਤੇ ਆਪਾਂ ਆਪ ਹੀ ਤਾਂ ਕਹਿੰਦੇ ਆ ਕਿ ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ। ਉਹ ਲੋਕ ਜੇ ਆਪਾਂ ਨੂੰ ਕਿਸੇ ਜੇਲ੍ਹ ਦਾ ਡਰ ਨਹੀਂ, ਤਾਂ ਇਹੋ ਜਿਹੀ ਐਬਸੈਂਟਾਂ ਸੁੰਟਾਂ ਦਾ ਡਰ ਸਾਨੂੰ ਮਨ 'ਚ ਰੱਖਣਾ ਹੀ ਨਹੀਂ ਚਾਹੀਦਾ, ਕਿਉਂਕਿ ਜਿੱਦਣ ਵੀ ਸਾਡੇ ਨਾਲ ਇਹਨਾਂ ਦੀ ਮੀਟਿੰਗ ਹੋਈ, ਉਸ ਦਿਨ ਸਾਰਿਆਂ ਤੋਂ ਪਹਿਲਾਂ ਪ੍ਰਧਾਨ ਜੀ ਦੱਸ ਕੇ ਗਏ ਆ, ਜਿਹੜਾ ਕੁਝ ਤੁਸੀਂ ਕਰਤਾ, ਕੋਈ ਪਰਚੇ ਹੋ ਗਏ, ਕੋਈ ਐਬਸੈਂਟਾਂ ਲੱਗੀਆਂ, ਉਹਨਾਂ ਤੇ ਲਕੀਰ ਵੱਜ ਜਾਣੀ ਹੁੰਦੀ ਹੈ।
ਕਿਉਂਕਿ ਸਾਨੂੰ ਪਤਾ ਆ, ਪਿਛਲੇ ਦਿਨੀਂ ਸਾਡੀ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ ਵਾਲੇ ਸਾਥੀਆਂ ਨੇ ਸਟੂਡੈਂਟ ਯੂਨੀਅਨ ਨਾਲ ਰਲ ਕੇ ਇੱਕ ਧਰਨਾ ਲਾਇਆ ਤਾਂ ਸਰਕਾਰ ਨੇ ਡਰਾਉਣ ਦੀ ਖਾਤਰ ਪੁਲਿਸ ਨੇ ਉਹਨਾਂ ਸਾਥੀਆਂ ਤੇ ਪਰਚਾ ਦੇ ਦਿੱਤਾ। ਤੇ ਜਦੋਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਰਲ ਕੇ ਐਸਐਸਪੀ ਨੂੰ ਘੇਰਿਆ ਤਾਂ ਉਸੇ ਦਿਨ ਹੀ ਐਸਐਸਪੀ ਦਾ ਬਿਆਨ ਸੀ ਕਿ ਅੱਜ ਸ਼ਾਮ ਤੱਕ ਪਰਚਾ ਰੱਦ ਹੋ ਜਾਊਗਾ। ਤਾਂ ਸਾਥੀਓ, ਇਹ ਸਿਰਫ ਸਾਨੂੰ ਡਰਾਉਣ ਲਈ ਜਾਂ ਸਾਨੂੰ ਥੋੜਾ ਬਹੁਤਾ ਆਪਸ ਦੇ ਵਿੱਚ ਫਰਕ ਪਾਉਣ ਲਈ, ਕਿਉਂਕਿ ਕੁਝ ਸਾਥੀ ਹੁੰਦੇ ਆ ਜਿਨ੍ਹਾਂ ਦਾ ਸੰਘਰਸ਼ਾਂ ਦੇ ਵਿੱਚ ਨਵੇਂ ਹੁੰਦੇ ਆ, ਉਹ ਥੋੜਾ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਆ, ਪਰ ਜਿਹੜੇ ਪੁਰਾਣੇ ਸਾਥੀ ਆ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਡਰਨ ਦੀਆਂ ਐਡੀ ਕੋਈ ਗੱਲਬਾਤ ਨਹੀਂ ਹੁੰਦੀ। ਜਦੋਂ ਤੁਸੀਂ ਕੋਈ ਸੰਘਰਸ਼ ਲੜ ਰਹੇ ਹੁੰਦੇ ਹੋ ਤਾਂ ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿੱਤ ਹਮੇਸ਼ਾ ਏਕੇ ਦੀ ਹੁੰਦੀ ਹੈ। ਪੂਰੇ ਪੰਜਾਬ ਦੇ ਵਿੱਚ ਇਹ ਜਥੇਬੰਦੀਆਂ ਤੁਹਾਡੀਆਂ ਲੜ ਰਹੀਆਂ, ਤਾਂ ਲਗਭਗ ਸਾਰੀਆਂ ਥਾਵਾਂ ਤੇ ਤੁਹਾਨੂੰ ਕਿਸਾਨ ਜਥੇਬੰਦੀਆਂ ਦਾ ਵੀ ਸਾਥ ਹੈ ਪੂਰੇ ਪੰਜਾਬ ਦੇ ਵਿੱਚ। ਤਾਂ ਇਹ ਜਦੋਂ ਅਸੀਂ ਇੱਕ ਰਲਾਂਗੇ, ਰਲ ਕੇ ਇੱਕ ਵੱਡੀ ਲੜਾਈ ਵਿੱਢਾਂਗੇ, ਤਾਂ ਸਰਕਾਰ ਇਹ ਲੈਂਡ ਪਾਲਿਸੀ ਜਿਹੜੀ ਪੂਲਿੰਗ ਪਾਲਿਸੀ ਲੈ ਕੇ ਆਈ ਸੀ, ਜੇ ਉਹ ਡਰਦੀ ਵਾਪਸ ਲੈ ਸਕਦੀ ਹੈ ਤਾਂ ਤੁਹਾਡੀਆਂ ਮੰਗਾਂ ਤਾਂ ਬਹੁਤ ਜਾਇਜ਼ ਆ। ਤੁਹਾਡਾ ਏਕਾ, ਉਹਨਾਂ ਨੂੰ ਪਤਾ ਹੈ ਸਰਕਾਰ ਨੂੰ ਕਿ ਬਿਜਲੀ ਬਿਨਾਂ 5 ਮਿੰਟ ਨਹੀਂ ਸਰ ਸਕਦਾ, ਤੇ ਜੇ ਬਿਜਲੀ ਮੁਲਾਜ਼ਮ ਕਿਸੇ ਵੱਡੀ ਹੜਤਾਲ ਤੇ ਚਲੇ ਗਏ ਜਾਂ ਕਿਸੇ ਵੱਡਾ ਸੰਘਰਸ਼ ਵੱਲ ਚਲੇ ਗਏ ਤਾਂ ਇਹਨਾਂ ਦਾ ਬੁਰਾ ਹਾਲ ਹੋ ਜਾਊਗਾ। ਤੇ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਡਰ ਹੁੰਦਾ। ਇਹ ਕੋਈ ਲੰਮਾ ਚਿਰ ਨਹੀਂ ਹੈ ਕਿ ਹਰਭਜਨ ਈਟੀਓ ਵਰਗੇ ਤੁਹਾਡੀ ਗੱਲ ਨਾ ਸੁਣਨਗੇ, ਇਹ ਤਾਂ ਆਪ ਤੁਹਾਡੀਆਂ ਮਿੰਨਤਾਂ ਕਰਨਗੇ ਕਿ ਸਾਨੂੰ ਟਾਈਮ ਦਿਓ, ਅਸੀਂ ਆ ਕੇ ਤੁਹਾਡੀ ਗੱਲ ਸੁਣਦੇ ਹਾਂ ਤਾਂ ਤੁਹਾਡੀਆਂ ਮੰਗਾਂ ਵੀ ਮੰਨਦੇ ਹਾਂ। ਇਹਦੇ ਲਈ ਸਾਨੂੰ ਸੰਘਰਸ਼ਾਂ ਨੂੰ ਜਾਰੀ ਰੱਖਣਾ ਪਊਗਾ। ਜਿਹੜੇ ਸਾਥੀ ਕੋਈ ਕਿਸੇ ਕਰਕੇ ਗੁੰਮਰਾਹ ਹੋਇਆ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਪਊਗਾ। ਸਾਨੂੰ ਆਪਣਾ ਦਾਇਰਾ ਵੱਡਾ ਕਰਨਾ ਪਊਗਾ, ਸਾਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਹੋਣਾ ਪਊਗਾ। ਬਾਕੀ ਰਹੀ ਗੱਲ ਕਿਸਾਨ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਸ਼ੁਰੂ ਤੋਂ ਮੁਲਾਜ਼ਮਾਂ ਦੇ ਵੀ ਨਾਲ ਆ ਤੇ ਮਜ਼ਦੂਰਾਂ ਦੇ ਵੀ ਨਾਲ ਆ। ਜਿੱਥੇ ਕਿਤੇ ਕਿਸੇ ਜਥੇਬੰਦੀ ਨਾਲ ਧੱਕਾ ਹੁੰਦਾ, ਕਿਸਾਨ ਜਥੇਬੰਦੀਆਂ ਆ ਕੇ ਨਾਲ ਖੜਦੀਆਂ। ਇਹ ਹਮੇਸ਼ਾ ਅੱਗੇ ਵੀ ਹੁੰਦਾ ਰਹੂਗਾ। ਸਾਰੇ ਸਾਥੀਆਂ ਨੂੰ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਹੌਸਲੇ ਬੁਲੰਦ ਕਰੋ, ਕਿਉਂਕਿ ਇਹ ਨਕਲੀ ਜਿਹੜੇ ਇਨਕਲਾਬੀ ਹੈ, ਜਿਹੜੇ ਨਕਲੀ ਇਨਕਲਾਬੀ ਇਨਕਲਾਬ ਦਾ ਨਾਂ ਲੈ ਕੇ ਸਾਡੀ ਸੱਤਾ ਦੇ ਵਿੱਚ ਆਏ ਆ, ਉਹਨਾਂ ਨੇ ਇਨਕਲਾਬ ਜ਼ਿੰਦਾਬਾਦ ਤਾਂ ਕਹਿਤਾ, ਪਰ ਉਹਨਾਂ ਨੇ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿਣਾ। ਉਹਨਾਂ ਨੂੰ ਜੇ ਉਹਨਾਂ ਤੋਂ ਸਾਮਰਾਜਵਾਦ ਮੁਰਦਾਬਾਦ ਕਹਾਉਣਾ ਤਾਂ ਸਾਨੂੰ ਇਕੱਠੇ ਹੋਣਾ ਪਊਗਾ, ਕਿਉਂਕਿ ਸਾਮਰਾਜ ਦੀ ਬੁੱਕਲ ਦੇ ਵਿੱਚ ਬਹਿ ਕੇ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਣਾ, ਇਹ ਮੈਨੂੰ ਨਹੀਂ ਲੱਗਦਾ ਵੀ ਕਿੱਥੋਂ ਤੱਕ ਜਾਇਜ਼ ਹੈ। ਕਿਉਂਕਿ ਜੇ ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਜਿਹੜੇ ਲੋਕਾਂ ਦੇ ਹਿੱਤਾਂ ਦੇ ਵਿੱਚ ਬਣ ਰਹੀਆਂ, ਉਹ ਸਾਮਰਾਜੀ ਲੋਕ ਹੈ, ਉਹ ਕਿਸਾਨ, ਮਜ਼ਦੂਰ ਜਾਂ ਮੁਲਾਜ਼ਮ ਲੋਕ ਨਹੀਂ ਹੈ। ਸਾਡੀਆਂ ਜ਼ਮੀਨਾਂ, ਸਾਡੇ ਹੱਕ ਖੋਹ ਕੇ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦਿੱਤੇ ਜਾ ਰਹੇ ਆ। ਤੁਸੀਂ ਆਪ ਸੋਚੋ ਕਿ ਜਿਹੜਾ ਇਨਕਲਾਬ ਜ਼ਿੰਦਾਬਾਦ ਕਹਿੰਦਾ, ਪੀਲੀ ਪੱਗ ਬੰਨ੍ਹਦਾ, ਤੇ ਗੱਲ ਕਰਦਾ ਸਾਮਰਾਜਵਾਦ ਦੀ, ਉਹਨਾਂ ਲੋਕਾਂ ਦੀ, ਉਹਨਾਂ ਦੇ ਹੱਕਾਂ ਦੀ, ਤੇ ਸਾਡੇ ਹੱਕ ਵੱਢ ਕੇ ਉਧਰ ਦੇ ਰਿਹਾ, ਉਹ ਸਾਡਾ ਨਹੀਂ ਹੋ ਸਕਦਾ। ਉਹ ਨਕਲੀ ਇਨਕਲਾਬੀ ਹੈ, ਉਹ ਬਹਿਰੂਪੀਏ ਨੂੰ ਸਾਨੂੰ ਸਮਝਣਾ ਪਊਗਾ ਤੇ ਉਹਨੂੰ ਡਰਾਉਣ ਲਈ ਉਹਨੂੰ ਸਿੱਧਾ ਹੋਣਾ ਪਊਗਾ ਉਹਨੂੰ।